ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ ਦੇ ਆ ਜੀ। ਤੇ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ ਜੀ, ਜਿਹੜੇ ਘਰ ਚ ਤੁਹਾਨੂੰ ਅੱਜ ਵੀਡੀਓ ਦਿਖਾ ਰਹੇ ਆ। ਬਾਈ ਹੁਣੀ ਨੀਲੀ ਰਾਵੀ ਨਸਲ ਦੇ ਕੰਮ ਕਰਦੇ ਆ, ਬਹੁਤ ਸੋਹਣਾ ਇਹਨਾਂ ਦਾ ਬਾਈ ਹੁਣਾਂ ਦਾ ਕੰਮ ਆ, ਸਾਫ ਸੁਥਰਾ। ਕੱਟੀਆਂ ਝੋਟੀਆਂ ਆਉਂਦੀਆਂ ਬਾਈ ਹੁਣਾਂ ਕੋਲੇ, ਤੁਹਾਨੂੰ ਰੂਟੀਨ 'ਚ ਹੀ ਦਿਖਾਈ ਦੀਆਂ। ਅੱਜ ਚਾਰ ਨਾਗ ਬਾਈ ਹੁਣਾਂ ਕੋਲੇ ਆਏ ਆ ਜੀ ਨੀਲੀ ਰਾਵੀ ਨਸਲ ਦੇ ਵਿੱਚ, ਠੀਕ ਹੈ ਜੀ। ਦੋ ਛੋਟੀਆਂ ਕੱਟੀਆਂ ਹੋਣਗੀਆਂ ਤੇ ਦੋ ਕੱਟੀਆਂ ਜਿਹੜੀਆਂ ਇਹਨਾਂ ਦੇ ਵਿੱਚ ਵੱਡੀਆਂ, ਠੀਕ ਹੈ। ਚਾਰਾਂ ਨੂੰ ਤੋਰ ਫੇਰ ਕੇ ਦੇਖਾਂਗੇ, ਬਾਕੀ ਥਣ ਥੁਣ ਹੈ ਐਨ ਤੁਹਾਨੂੰ ਪੂਰੀ ਤਸੱਲੀ ਕਰਾ ਦੂੰ। ਬਾਕੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਇੱਕ ਵਾਰੀ ਜ਼ਰੂਰ ਤਸੱਲੀ ਕਰ ਲਿਆ ਕਰੋ। ਇੱਕ ਇਹਨਾਂ ਦੇ ਵਿੱਚ ਦੋਸਤੋ ਮੀਣੀ ਕੱਟੀ ਹੈ ਵਿਚਾਲੜੇ, ਉਹ ਤੁਹਾਨੂੰ ਸਿੰਗ ਸੁੰਗ ਐਨ ਪੂਰੇ ਹਿਲਾ ਕੇ ਦਿਖਾ ਦਾਂਗੇ। ਬਾਕੀ ਥਣ ਥੁਣ ਸਾਰੀਆਂ ਦੇ ਸਾਫ ਆ, ਦਿਖਾ ਦਿਆਂਗੇ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਰੇਟ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਬਾਕੀ ਗੱਲਬਾਤ ਆ ਜਿਹੜੀ ਦੋਸਤੋ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਸਰਜੀਤ ਸਿੰਘ ਹੈ ਜੀ।
ਪਿੰਡ ਆਪਣਾ ਕਾਲੀ ਵਾਲਾ, ਠੀਕ ਹੈ, ਠੀਕ ਹੈ।
ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਅੱਛਾ, ਵਿਕਰੀ ਵਾਸਤੇ ਪਸ਼ੂ ਆ ਜਾਂਦੇ ਆਪਣੇ ਕੋਲ?
ਹਾਂਜੀ ਹਾਂਜੀ।
ਠੀਕ ਹੈ, ਚਾਰ ਨਾਗ ਆਏ ਹਨਾ ਅੱਜ?
ਹੂੰ।
ਠੀਕ ਹੈ। ਅੱਛਾ, ਇੱਧਰਲੇ ਪਾਸੇ ਆ ਜਾ।
ਆਹ ਰਾਵੀ ਨਸਲ ਦੀ ਹੈ ਜੀ, ਚਾਰੇ ਪੈਰ ਚਿੱਟੇ ਹੈਗੇ, ਅੱਖਾਂ ਉੱਖਾਂ ਬਹੁਤ ਸੋਹਣੀਆਂ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਜੀ।
ਠੀਕ ਹੈ, ਰਾਵੀ ਨਸਲ ਦੇ ਵਿੱਚ ਹੈ ਦੋਸਤੋ, ਠੀਕ ਹੈ।
ਹਾਂ,
ਖੋਲੀ ਇਹਨੂੰ ਮਾੜੀ ਜੀ, ਕਿੰਨੇ ਟਾਈਮ ਦੀ ਹੋਊਗੀ ਇਹ?
ਉਹ ਹੋ ਗਈ ਗਿਆਰਾਂ ਕੁ ਮਹੀਨਿਆਂ ਦੀ ਜੀ।
ਦਸ ਤੋਂ ਗਿਆਰਾਂ ਮਹੀਨੇ ਦੋਸਤੋ ਉਮਰ, ਠੀਕ ਹੈ ਜੀ। ਮਾਰਕਿੰਗ ਫਿਰ ਚਾਰੇ ਪੈਰਾਂ ਤੇ ਇਹਦੇ?
ਹਾਂਜੀ ਹਾਂਜੀ, ਚਾਰਾਂ ਤੇ ਜੀ।
ਠੀਕ ਆ ਦੋਸਤੋ, ਪਿਛਲੇ ਪੈਰਾਂ ਤੇ ਤੁਹਾਨੂੰ ਮਾਰਕਿੰਗ ਦਿੰਦੀ ਹੈ, ਅਗਲੇ ਪੈਰਾਂ ਤੇ ਨਿਸ਼ਾਨੀਆਂ ਹੈਗੀਆਂ, ਠੀਕ ਹੈ।
ਅੱਖਾਂ ਅੱਖਾਂ ਬਹੁਤ ਸੋਹਣੀਆਂ।
ਅੱਖਾਂ ਉੱਖਾਂ ਬਿਲਕੁਲ ਵਾਈਟ ਹੈ ਦੋਵੇਂ, ਸਿੰਗ ਸਾਜ ਦੀ ਸੋਹਣੀ ਹੈ ਤੇ ਮੂੰਹ ਮੱਥੇ ਦੀ ਵੀ ਸੋਹਣੀ ਹੈ ਕੱਟੀ। ਦਸ ਤੋਂ ਗਿਆਰਾਂ ਮਹੀਨੇ ਉਮਰ ਹੈ, ਠੀਕ ਹੈ ਜੀ।
ਹਾਂਜੀ,
ਤੇ ਅਗਲੇ ਪੈਰਾਂ ਤੇ ਦੋਸਤੋ ਨਿਸ਼ਾਨੀਆਂ ਹੈਗੀਆਂ। ਬਾਕੀ ਥਣ ਵਗੈਰਾ ਤੁਹਾਨੂੰ ਦਿਖਾ ਦਿੰਦਾ। ਥਣ ਥੁਣ ਵੈਸੇ ਸਾਰੀਆਂ ਕੱਟੀਆਂ ਦੇ ਇਹਨਾਂ ਦੇ ਸਾਫ ਸੁਥਰੇ ਹੋਣਗੇ।
ਥਣ ਥੁਣ ਤਾਂ ਬਹੁਤ ਸੋਹਣੇ ਲੱਗੇ ਜੀ।
ਆ ਲਓ ਦੋਸਤੋ, ਚੈੱਕ ਕਰ ਲਓ ਜੀ, ਠੀਕ ਹੈ। ਦਸ ਤੋਂ ਗਿਆਰਾਂ ਮਹੀਨੇ ਉਮਰ। ਅੱਛਾ, ਰੇਟ ਫਿਰ ਇਹਦਾ ਕੀ ਸੋਚਿਆ?
ਇਹਦਾ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਜੀ।
ਪੰਦਰਾਂ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਛੋਟੇ ਭਾਅ ਵਾਲੀ ਕੱਟੀ ਹੈ ਇਹ, ਦਸ ਤੋਂ ਗਿਆਰਾਂ ਮਹੀਨੇ ਉਮਰ ਹੈ, ਪੰਦਰਾਂ ਹਜ਼ਾਰ ਰੇਟ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਤੇ ਹੋਰ ਵੀ ਜਿਹੜਾ ਦੋਸਤੋ ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੁਹਾਨੂੰ ਪਹਿਲੇ ਨੰਬਰ ਤੇ ਕੱਟੀ ਦਿਖਾਈ ਹੈ, ਠੀਕ ਹੈ। ਇੱਕ ਜਿਹੜੀ ਛੋਟੀ ਕੱਟੀ ਇੱਧਰਲੇ ਪਾਸੇ ਹੋਰ ਖੜੀ ਹੈ, ਖੋਲ ਲਿਆ ਖੋਲ, ਟੇਢੇ ਕੱਟ ਵਾਲੀ।
ਹਾਂ, ਟੇਢੀ ਧਾਰੀ ਹੈ ਦੇ ਜੀ, ਚਾਰੇ ਪੈਰ ਚਿੱਟੇ ਜੀ, ਬਹੁਤ ਸੋਹਣਾ ਮੂੰਹ ਲੱਗਾ ਜੀ,
ਹਾਂ, ਚਾਰੇ ਪੈਰਾਂ ਤੇ ਮਾਰਕਿੰਗ, ਠੀਕ ਹੈ। ਫੇਸ ਵਗੈਰਾ ਕੱਟੀ ਦਾ ਸੋਹਣਾ। ਹਲੋ ਦੋਸਤੋ, ਸਿੰਗ ਸੁੰਗ ਸੋਹਣੇ। ਖੋਲੀ ਮਾੜੀ ਜੀ, ਕੜਾ ਦੇ ਗੇੜਾ ਦਾ।
ਬਹੁਤ ਸੋਹਣੀ ਕੱਟੀ ਹੈ, ਥਣ ਥੁਣ ਬਹੁਤ ਸੋਹਣਾ ਲੱਗਾ ਜੀ।
ਕਿੰਨੀ ਉਮਰ ਦੀ ਹੈ ਇਹ? ਉਮਰ ਕਿੰਨੀ ਹੋ ਗਈ?
ਦਸ ਮਹੀਨਿਆਂ ਦੀ ਜੀ।
ਦੋਸਤੋ ਦਸ ਮਹੀਨੇ ਉਮਰ ਹੈ ਤੇ ਰੇਟ ਇਹਦਾ
ਇਹਦਾ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ।
ਦੋ ਸੌ ਪੱਚੀ ਹਜ਼ਾਰ ਰੇਟ। ਫੇਸ ਤੇ ਟੇਢਾ ਕੱਟ ਹੈ, ਟੇਢੇ ਕੱਟ ਵਾਲੀ ਤੁਹਾਨੂੰ ਪਤਾ ਹੀ ਹੈ ਵੀ ਕੱਟੀਆਂ ਬਹੁਤ ਜ਼ਿਆਦਾ ਘੱਟ ਮਿਲਦੀਆਂ। ਬਾਈ ਹੁਣਾਂ ਕੋਲੇ ਦੋਸਤੋ ਇੱਕ ਕੱਟੀ ਹੈਗੀ ਆ, ਠੀਕ ਹੈ।
ਜਿਹਦੇ ਪੈਰ ਚਿੱਟੇ ਆਉਂਦੇ ਹੀ ਨਹੀਂ ਇਹਦੇ, ਅਗਲੇ ਵੀ ਚਾਰੇ ਚਿੱਟੇ ਹੈਗੇ ਜੀ।
ਹਾਂ, ਜ਼ਿਆਦਾਤਰ ਦੋਸਤੋ ਜਿਹੜੀ ਕੱਟੀ ਦੇ ਟੇਢਾ ਕੱਟ ਆ ਗਿਆ, ਉਹਦੇ ਮੂਹਰਲੇ ਪੈਰ ਆ ਜਿਹੜੇ ਦੋਸਤੋ ਕਾਲੇ ਆ ਜਾਂਦੇ ਆ, ਪਰ ਇਸ ਕੱਟੀ ਦੇ ਚਾਰੇ ਪੈਰ ਚਿੱਟੇ ਆ, ਥਣਾ ਥੁਣਾ ਦੀ ਬੜੀ ਸੋਹਣੀ ਆ।
ਹਾਂ, ਥਣ ਥੁਣ ਤਾਂ ਬਹੁਤ ਸੋਹਣਾ ਲੱਗਾ ਜੀ।
ਦਸ ਮਹੀਨੇ ਉਮਰ ਹੈ ਤੇ ਪੱਚੀ ਹਜ਼ਾਰ ਰੇਟ, ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ। ਇੱਕ ਜਿਹੜੀ ਤੀਜੇ ਨੰਬਰ ਤੇ ਕੱਟੀ ਹੈ ਆਪਣੇ ਕੋਲੇ, ਖੋਲ ਖੋਲ ਇਹ ਵੀ, ਤੇ ਸਿੰਗਾਂ ਤੋਂ ਮੀਣੀ ਹੈ ਹਨਾ।
ਆਹ ਮੀਣੀ ਹੈ ਜੀ ਸਿੰਗਾਂ ਤੋਂ।
ਉਹ ਹਿਲਾਈ ਪਹਿਲਾਂ ਸਿੰਗ ਹੀ ਹਿਲਾਇਆ ਦੇ।
ਹਾਂ, ਸਿੰਗਾਂ
ਆ ਲਓ, ਸਿੰਗ ਇੱਧਰ ਇਹ ਇਹ ਆ ਲਓ, ਠੀਕ ਹੈ, ਤੋਰ ਦੇ ਮਾੜੀ ਜੀ ਇਹਨੂੰ।
ਇਹ ਸਾਰੀ ਨਿਸ਼ਾਨੀਆਂ ਜੀ, ਸਾਰੀਆਂ ਹੀ।
ਤੇ ਸਿੰਗ ਸੁੰਗ ਸੋਹਣੇ ਆ ਜੀ, ਸਿੰਗਾਂ ਦੀ ਸ਼ੇਪ ਸਹੀ ਹੈ, ਜਿਵੇਂ ਜਿਵੇਂ ਵੱਡਾ ਸਿੰਗ ਹੋਊ ਉਵੇਂ ਉਵੇਂ ਥੱਲੇ ਨੂੰ ਆਈ ਜਾਊ। ਉਮਰੋਂ ਫਿਰ ਕਿੰਨੀ ਹੋਊ ਬਈ ਇਹ?
ਡੇਢ ਸਾਲ ਦੀ ਹੈ ਬਾਈ ਜੀ।
ਡੇਢ ਸਾਲ ਦੀ ਦੋਸਤੋ ਕੱਟੀ ਇਹ, ਠੀਕ ਹੈ। ਬਾਕੀ ਨੀਲੀ ਰਾਵੀ ਨਸਲ ਦੀ ਮਾਰਕਿੰਗ ਪ੍ਰੋਪਰ ਸਾਰੀ ਹੈ ਇਸ ਕੱਟੀ ਦੇ, ਠੀਕ ਹੈ।
ਸੇਬ ਥੱਲੇ ਨੂੰ ਇਹ ਸਿੰਗਾਂ ਦੀ।
ਹਾਂ, ਪਟਾ ਪੁਟਾ ਮੂੰਹ ਵਾਲਾ ਸੋਹਣਾ, ਚਾਰੇ ਪੈਰਾਂ ਤੇ ਮਾਰਕਿੰਗ, ਡੇਢ ਸਾਲ ਉਮਰ ਤੇ ਰੇਟ ਬਈ ਇਹਦਾ?
ਇਹਦਾ ਉਨੱਤੀ ਹਜ਼ਾਰ ਰੁਪਏ ਰੇਟ ਹੈ ਜੀ।
ਉਨੱਤੀ ਹਜ਼ਾਰ ਦੋ ਸੌ ਬਾਈ ਹੁਣੀ ਰੇਟ ਕਰਦੇ ਆ, ਠੀਕ ਹੈ ਜੀ।
ਥਣ ਥੁਣ ਤਾਂ ਇਹਦੇ ਥਣ ਵੀ ਬੱਗਾ ਆ ਗਏ, ਸਾਰੀ ਨਿਸ਼ਾਨੀਆਂ ਆ ਗਈਆਂ।
ਤੇ ਬਾਕੀ ਹਾਂ, ਬਾਕੀ ਜਿਹੜੇ ਵੀਰ ਧੁੰਨੀ ਸ਼ੂ ਵਾਲੀ ਨਿਸ਼ਾਨੀ ਦੇ ਚਾਹਵਾਨ ਆ, ਉਹ ਨਿਸ਼ਾਨੀ ਨਿਸ਼ੂਨੀਆਂ ਸਾਰੀਆਂ ਹੀ ਹੈਗੀਆਂ।
ਨੀਲੀ ਰਾਵੀ ਦੀ ਤਾਂ ਮੀਣੀ ਘੱਟ ਹੀ ਆਉਂਦੀ ਹੈ ਜੀ।
ਹਾਂ, ਤੇ ਦੋਸਤੋ ਉਨੱਤੀ ਹਜ਼ਾਰ ਰੇਟ, ਇਹ ਤੁਹਾਨੂੰ ਤੀਜੇ ਨੰਬਰ ਤੇ ਕੱਟੀ ਦਿਖਾਈ ਹੈ। ਇੱਕ ਜਿਹੜੀ ਚੌਥੇ ਨੰਬਰ ਤੇ ਕੱਟੀ ਹੈ ਕੱਟੀ ਦੋਸਤੋ, ਇਹ ਵੀ ਬਹੁਤ ਸੋਹਣੀ ਹੈ, ਰੰਗ ਰੁੰਗ ਹਾਂ, ਰੰਗ ਰੁੰਗ ਬੜਾ ਕਮਾਲ ਦਾ ਕੱਟੀ ਦਾ, ਠੀਕ ਹੈ।
ਆ ਵੀ ਆ ਵੀ ਟੇਢੀ ਧਾਰੀ ਦੀ ਹੈ ਜੀ।
ਥਣ ਵੀ ਬਹੁਤ ਸੋਹਣੇ ਹੈ।
ਸਿੰਘ ਸੁੰਗ ਆ ਵੀ ਡੇਢ ਸਾਲ ਦੀ ਹੈ ਜੀ।
ਉਮਰੋਂ ਫਿਰ ਕਿੰਨੀ ਕਿੰਨੀ ਹੋਊਗੀ ਉਮਰੋਂ?
ਆ ਵੀ ਟੇਢੀ ਧਾਰੀ ਦੀ ਹੈ ਜੀ, ਇਹਦੇ ਵੀ ਚਾਰ ਹੀ ਪੈਰ।
ਇਹਨੂੰ ਲਿਆ, ਇਹਨੂੰ ਲਿਆ। ਡੇਢ ਸਾਲ ਦੋਸਤੋ ਉਮਰ ਹੈ ਇਹਦੀ ਕੱਟੀ ਦੀ, ਠੀਕ ਹੈ। ਤੇ ਇਹਦਾ ਫਿਰ ਰੇਟ?
ਇਹਦਾ ਵੀ ਉਨੱਤੀ ਹਜ਼ਾਰ ਰੁਪਏ ਰੇਟ ਹੈ ਜੀ।
ਅੱਛਾ, ਉਨੱਤੀ ਹਜ਼ਾਰ ਹੀ ਇਸ ਕੱਟੀ ਦਾ ਰੇਟ, ਡੇਢ ਡੇਢ ਸਾਲ ਵਾਲੀ ਕੱਟੀਆਂ ਦਾ ਰੇਟ ਉਨੱਤੀ ਹੀ ਉਨੱਤੀ ਹਜ਼ਾਰ, ਠੀਕ ਹੈ ਦੋਸਤੋ।
ਹਾਂਜੀ, ਵੇਲ ਵੂਲ ਬਹੁਤ ਹੈ ਜੀ ਕੱਟੀ ਦੀ।
ਇਹ ਆ ਲਓ, ਫੇਸ ਇਸ ਕੱਟੀ ਦਾ ਵੀ ਬਹੁਤ ਸੋਹਣਾ।
ਸਿੰਘ ਵੀ ਕੋਕਾ ਹੀ ਜਿਹੜੀ ਆਉਂਦੀ ਹੈ ਜੀ।
ਹਾਂ, ਸਿੰਗ ਵੀ ਕਾਫੀ ਦੋਸਤੋ ਗਲਾਈ ਦੇ ਵਿੱਚ ਕਰ ਲਿਆ ਉਮਰ ਦੇ ਹਿਸਾਬ ਨਾਲ, ਇੱਥੇ ਹੀ ਇਹਨੇ ਕੁੰਡਾ ਕਰ ਜਾਣਾ, ਵੈਸੇ ਬਹੁਤ ਜ਼ਿਆਦਾ ਕੁੰਡਾ ਕਰ ਲਿਆ, ਠੀਕ ਹੈ। ਥਣ ਦੋਸਤੋ ਦਿਖਾ ਦਿੰਨਾ।
ਥਣ ਇਹਦੇ ਵੀ ਬਹੁਤ ਸੋਹਣੇ ਜੀ, ਤਾਂ ਆਪਾਂ ਥਣ ਤੋਂ ਵੇਖ ਕੇ ਲਈਦਾ ਜਾਨਵਰ।
ਹਾਂ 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 ਇਹ ਆ ਲਓ ਦੋਸਤੋ, ਚਾਰੇ ਥਣ ਚੈੱਕ ਕਰ ਲਓ ਜੀ, ਕਰਮ ਵਾਲੀ ਦੀ ਝੋਲੀ ਝੋਲੀ ਚੰਗੀ ਹੈ।
ਹਾਂ,
ਤੇ ਬਾਕੀ ਤੁਹਾਨੂੰ ਵਗੈਰਾ ਉਹ ਤੁਸੀਂ ਆਪ ਹੀ ਚੈੱਕ ਕਰ ਲਓ ਜੀ, ਠੀਕ ਹੈ। ਰੰਗ ਬਹੁਤ ਸੋਹਣਾ, ਬਲੈਕ ਰੰਗ ਸਾਰਾ।
ਰੰਗ ਰੁੰਗ ਬਹੁਤ ਨਾ, ਵੇਲ ਵੂਲ ਬਹੁਤ ਸੋਹਣੀ ਹੈ ਕੱਟੀ ਦੀ।
ਤੇ ਬਾਕੀ ਜਿੰਨਾ ਗੁਲਾਬੀ ਪਾਣਾ ਕੱਟੀ ਦੇ ਬਿਲਕੁਲ ਜਾਇਜ਼ ਜਿਹਾ ਹੋਊਗਾ। ਸਿੰਗ ਸੁੰਗ ਸੋਹਣੀ ਹੈ, ਡੇਢ ਸਾਲ ਉਮਰ ਹੈ, ਉਨੱਤੀ ਹਜ਼ਾਰ ਰੇਟ, ਵਿੱਚੋਂ ਮਾਨਤਾਨ ਹੋਊਗਾ। ਪ੍ਰੋਪਰ ਚਾਰ ਨਗ ਦਿਖਾਤੀ ਹੈ ਜੀ ਵਿਦ ਰੇਟ ਤੁਹਾਨੂੰ ਦੱਸਤਾ। ਜਿਹੜਾ ਬਾਈ ਨੇ ਰੇਟ ਦੱਸਿਆ ਇਹ ਫਿਕਸ ਨਹੀਂਗਾ, ਇਹਦੇ ਵਿੱਚੋਂ ਮਾਨਤਾਨ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਹੋਊਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਆਪ ਕਰ ਲੈਣੀ ਆ ਕੇ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ।